ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਜਿਹੜੀ ਲਿਖਵਾਈ ਸੀ। ਬੇਰੀ ਦੇ ਦਰਖਤ ਹੇਠ ਬੈਠ ਕੇ ਗਉੜੀ ਸੁਖਮਨੀ ਸਾਹਿਬ ਜੀ ਦੀ ਉਚਾਰਨ ਕੀਤਾ ਸੀ।
ਸਾਹਿਬ, ਗੁਰਦੁਆਰਾ ਸਾਹਿਬ ਦੀ, ਜਿਸ ਬੇਰੀ ਦੇ ਨੀਚੇ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ
ਹਾਂ, ਇਹ ਸਾਹਮਣੇ ਅਸਥਾਨ ਹੈ ਗੁਰੂ ਅਰਜਨ ਪਾਤਸ਼ਾਹ ਨੇ ਬੈਠ ਅੱਛਾ ਜੀ, ਠੀਕ ਹੈ ਜੀ, ਬਹੁਤ
ਇੱਥੇ ਬੈਠ ਕੇ ਲਿਖੀ ਸੀ। ਇੱਥੇ ਗੁਰੂ ਅਰਜਨ ਪਾਤਸ਼ਾਹ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖੀ ਸੀ, ਆਪ ਦਾ ਵੀ ਸੀ ਉਹ।
ਠੀਕ ਹੈ। ਇਹ ਸਾਹਮਣੇ ਅਸਥਾਨ ਹੈ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ, ਜਿਹੜਾ ਇਹ ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਜਿਹੜੀ ਉਹ ਲਿਖੀ ਸੀ ਜਾਂ ਲਿਖਵਾਈ ਸੀ। ਠੀਕ ਹੈ, ਹੁਣ ਆਓ ਆਪਾਂ ਚੱਲ ਕੇ ਇਸੇ ਦੇ ਦਰਸ਼ਨ ਕਰਦੇ ਹਾਂ। ਇੱਧਰ ਤੁਸੀਂ ਜਿਹੜਾ ਦੇਖ ਰਹੇ ਹੋ, ਗੁਰੂ ਅਰਜਨ ਦੇਵ ਜੀ ਨੇ ਬੇਰੀ ਦੇ ਦਰਖਤ ਹੇਠ ਬੈਠ ਕੇ ਗਉੜੀ ਸੁਖਮਨੀ ਸਾਹਿਬ ਜੀ ਦੀ ਉਚਾਰਨ ਕੀਤਾ ਸੀ। ਇਹ ਉਹ ਬੇਰੀ ਹੈ ਹੈਗੀ। ਜਿੱਥੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਬੇਰੀ ਦੇ ਦਰਖਤ ਹੇਠ ਬੈਠ ਕੇ ਗਉੜੀ ਸੁਖਮਨੀ ਸਾਹਿਬ ਜੀ ਦਾ ਉਚਾਰਨ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਇਸ ਸਥਾਨ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਰੱਖਿਆ ਗਿਆ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਅਰਜਨ ਪਾਤਸ਼ਾਹ ਬੈਠ ਕੇ ਭਾਈ ਗੁਰਦਾਸ ਜੀ ਪਾਸੋਂ ਬਾਣੀ ਹੈ ਜਿਹੜੀ ਉਹ ਲਿਖਵਾਈ ਸੀ ਤੇ ਆਪ ਉਹਨਾਂ ਨੇ ਬੋਲ ਕੇ ਉਹਨਾਂ ਨੂੰ ਸਾਰਿਆਂ ਨੂੰ ਆਦਿ ਗ੍ਰੰਥ ਦੇ ਵਿੱਚ ਬਣਾਇਆ ਸੀ।
ਇਹ ਉਹ ਬੇਰੀ ਹੈ ਜਿਹਦੇ ਨੀਚੇ ਬੈਠ ਕੇ,
ਹਾਂ, ਜਿਹਦੇ ਨੀਚੇ ਬੈਠ ਕੇ, ਬੇਰੀ ਵੀ ਨਾਲ ਦੇਖ ਰਹੇ ਹਾਂ ਆਪਾਂ।
ਸੁਖਮਨੀ ਸਾਹਿਬ ਦਾ ਉਚਾਰਨ ਕੀਤਾ ਸੀ ਭਾਈ ਗੁਰਦਾਸ ਜੀ ਲਿਖਦੇ ਸੀ।
ਹਾਂ, ਸੁਖਮਨੀ ਸਾਹਿਬ ਦੇ ਦਾ, ਹਾਂ, ਗੌੜੀ ਸੁਖਮਨੀ ਸਾਹਿਬ ਦਾ ਉਚਾਰਨ ਕਰਿਆ ਸੀ।
ਆਪਾਂ ਦਰਸ਼ਨ ਕਰ ਰਹੇ ਹਾਂ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ, ਜਿਸ ਬੇਰੀ ਦੇ ਨੀਚੇ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ ਗੌੜੀ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਸੁਖਮਨੀ ਸਾਹਿਬ ਦੀਆਂ 24 ਪੌੜੀਆਂ ਨੇ। ਸੁੱਖਾਂ ਦੀ ਮਨੀ ਪਾਠ ਦਾ ਨਾਮ ਹੈ। ਜੋ ਇਸ ਨੂੰ ਕਰ ਲੈਂਦਾ ਏ, ਸਾਰੇ ਦੁੱਖ ਕੱਟੇ ਜਾਂਦੇ ਨੇ। ਬਹੁਤ ਸੋਹਣਾ ਸਰੋਵਰ, ਮਨ ਦੀ ਸ਼ਾਂਤੀ ਬਹੁਤ ਹੈ। ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਉਸ ਬੇਰੀ ਦੇ। ਵਾਹਿਗੁਰੂ।